ਹਾਂ ਵੀ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਪਹੁੰਚ ਗਏ ਗੁਰਪ੍ਰੀਤ ਦੇ ਖੇਤ, ਸਫੈਦਾ ਲਾ ਰਿਹਾ ਗੁਰਪ੍ਰੀਤ ਹਜ਼ਾਰ। ਤੇ ਪਹਿਲਾਂ ਵੀ ਇਹਦੇ ਕੋਲ ਸਫੈਦਾ ਲੱਗਿਆ ਵਾ। ਦੇਖੋ ਗੁਰਪ੍ਰੀਤ, ਕਿੰਨੇ ਚਿਰ ਦਾ ਹੋ ਗਿਆ ਇਹ ਸਫੈਦਾ?
ਦੋ ਸਾਲ ਦਾ।
ਦੋ ਸਾਲ ਦਾ ਹੋ ਗਿਆ।
ਹੂੰ।
ਇਹ ਦੋ ਸਾਲ ਦਾ ਸਫੈਦਾ ਹੋ ਗਿਆ ਪਹਿਲਾਂ ਇਹਦਾ। ਤੇ ਕਿੰਨਾ, ਕਿਹੜੇ ਵੈਰਾਈਟੀ ਗੁਰਪ੍ਰੀਤ, ਪਤਾ ਇਹਦਾ?
ਇਹ ਪਤਾ ਨਹੀਂ ਯਾਰ, ਇਹ ਉਦੋਂ ਉਹ ਦੇ ਗਿਆ ਸੀਗਾ, ਇਹ ਲਾਉਣ ਵਾਲੇ ਦੇ ਗਏ ਸੀਗੇ।
ਅੱਛਾ।
ਤੇ ਪੰਜ ਸੌ ਅਠਾਸੀ ਪਤਾ ਨਹੀਂ ਕਿਹੜਾ ਯਾਰ, ਐ ਨਹੀਂ ਪਤਾ ਕਿਹੜਾ। ਹੁਣ ਸਫੈਦਾ ਠੀਕ ਹੈ ਖੈਰ।
ਸਫੈਦਾ ਠੀਕ ਆ ਵੀ ਬਾਹਲੀ ਵਧੀਆ ਵੈਰਾਈਟੀ ਤਾਂ ਹੈ ਨਹੀਂ, ਪਰ ਵੈਰਾਈਟੀ ਠੀਕ ਸੀਗੀ। ਪੀ ਤੇਈ ਦੇ ਮੁਕਾਬਲੇ ਨਹੀਂ ਵਧੀਆ ਹੈਗੀ, ਕਿਉਂਕਿ ਇਹਦੀ ਕਾਂਟ ਛਾਂਗ ਆਪ ਕਰਨੀ ਪੈਣੀ।
ਨਾ, ਉਹ ਤਾਂ ਖੈਰ ਠੀਕ ਹੈ, ਜਿਵੇਂ ਉਹਨਾਂ ਦੀ ਗਰੋਥ ਬੜੀ ਵਧੀਆ ਹੈਗੀ, ਉਹ ਜਿਵੇਂ ਪਾਣੀ ਵੱਟ ਤੇ ਲੱਗੇ, ਖਾਲ ਤੇ ਲੱਗੇ ਹੋਏ ਨੇ ਉਹ, ਉਹਨਾਂ ਦੀ ਗਰੋਥ ਤਾਂ ਬਹੁਤ ਚੰਗੀ ਹੈ।
ਹੂੰ ਹੂੰ ਤੇ ਜਿਵੇਂ ਗੁਰਪ੍ਰੀਤ ਕਹਿੰਦਾ ਵੀ ਫਸਲ ਨਹੀਂ ਹੋਣੀ, ਹੁਣ ਐ ਨਹੀਂ ਹੋਣਾ, ਜਿਵੇਂ ਹਜ਼ਾਰ ਸਫੈਦਾ ਲਾਈ ਜਾਣਾ ਤੂੰ, ਮੈਂ ਵੀ ਲਾਤਾ ਕਿੱਲਾ ਕਿੱਲਾ, ਗੁਰਪ੍ਰੀਤ ਨੇ ਵੀ ਲਾਤਾ, ਲਾਉਣਾ ਬਸ ਅੱਜ ਲਾ ਦਾਂਗੇ ਇਹਦੇ ਵੀ।
ਦੋ ਸਾਲ ਦਾ ਸਫੈਦਾ ਬਹੁਤ ਚੰਗਾ ਹੈਗਾ।
ਤੇ ਕੀ ਚੱਕਰ ਆ ਫਸਲ ਫਸਲ ਦਾ?
ਫਸਲ ਯਾਰ ਆਹ ਦੇਖ ਲੈ ਯਾਰ, ਸਾਰਾ ਕੁਝ ਹੁੰਦਾ ਇਹ 'ਚ ਯਾਰ। ਆਹ ਵੱਟ ਵੁੱਟ ਕਹਿੰਦੇ ਖੱਬਲ ਨਹੀਂ ਹੁੰਦਾ, ਵੱਟ ਵੀ ਘੜਨੀ ਪੈਂਦੀ ਆਪਾਂ ਨੂੰ, ਇਹ ਘੜੀ ਹੋਈ ਹੈ ਸਾਰੀ ਵੱਟ ਆ।
ਹੂੰ ਵੀ ਜੇ ਇਨਕਮ ਲੈਣੀ ਆ ਫਿਰ ਮਿਹਨਤ ਤਾਂ ਕਰਨੀ ਪਊ ਹਨਾ।
ਉਹ ਤਾਂ ਕਰਨੀ ਪਊਗੀ। ਹਾਂ,
ਵੀ ਹੁਣ ਅਗਲਾ ਕਹਿੰਦਾ ਵੱਟਾਂ ਨਹੀਂ ਘੜੀਆਂ ਜਾਂਦੀਆਂ, ਵੱਟ ਦੇ ਲਵੇ ਹਾਲ ਨਹੀਂ ਲੱਗਦੇ, ਐ ਨਹੀਂ ਲੱਗਦੇ। ਜੇ ਦੋ ਦੋ ਤਿੰਨ ਤਿੰਨ ਫੁੱਟ,
ਕਰਦੇ ਹੁੰਦੇ ਆਪਾਂ, ਵੱਢਦੇ ਤਾਂ ਹੁੰਦੇ ਆ ਜੀ, ਕਣਕ ਵੱਢਦੇ ਆ, ਜੀਰੀ ਵੱਢਦੇ ਆ ਮਸ਼ੀਨ ਨਾਲ ਲਾ ਕੇ ਤਾਂ ਵੱਢਦੇ ਆ।
ਹਾਂ ਜੇ ਵੀ ਲਵੇ ਦੋ ਦੋ ਤਿੰਨ ਫੁੱਟ ਤੁਸੀਂ ਥਾਂ ਛੱਡਿਆ ਵੀ ਜਾਊ ਜਾਂ ਥਾਂ ਮਰ ਵੀ ਜਾਊ, ਫਸਲ ਨਾ ਹੋਊ ਜਾਂ ਜੜ ਦੇ ਲਵੇ ਨਹੀਂ ਵੀ ਫਸਲ ਹੁੰਦੀ ਦੋ ਫੁੱਟ ਤੱਕ, ਫਿਰ ਕਿੱਡੀ ਗੱਲ ਆ, ਤੇ ਇਨਕਮ ਵੀ ਬਥੇਰੀ ਹੁੰਦੀ ਆ।
ਹੁਣ ਆਹ ਦਿਖਾ ਦੇ ਯਾਰ, ਆਹ ਕਣਕ ਦੇਖ ਲੈ, ਕਣਕ ਦੇਖੀ ਆਪਣੇ ਥੱਲੇ ਜਮਾ ਨਾਲ ਬੀਜੀ ਹੋਈ ਹੈ ਇਹਦੇ, ਜਮਾ ਨਾਲ ਬੀਜੀ ਹੋਈ ਕਣਕ ਆ।
ਹਾਂ, ਜਮਾਂ ਨਾਲ ਕਣਕ ਬੀਜੀ ਵੀ ਆ, ਦੇਖੋ ਆਹ ਦੇਖੋ ਨਾਲ ਹੀ ਕਣਕ ਬੀਜੀ ਵੀ ਆ, ਬਸ ਫੁੱਟ ਕੁ ਦਾ ਸੰਨ ਆ ਜਿੱਥੇ ਮਸ਼ੀਨ ਵੀ, ਹਾਂ ਮਸ਼ੀਨ ਵੀ ਦੂਰ ਕਰੀਏ ਤੋਂ ਵੀ ਕਈ ਵਾਰੀ ਕੋਈ ਤਣੇ ਤੁਣੇ ਚੜ ਕੇ ਖਰਾਬ ਨਾ ਹੋ ਜੇ, ਤਾਂ ਫਸਲ ਵਧੀਆ ਹੁੰਦੀ ਆ।
ਉਹਨਾਂ ਤਾਂ ਵੱਟ ਵੀ ਰਹਿ ਜਾਂਦੀ ਇੰਨੀ ਕੁ ਤਾਂ, ਹਲ ਹੁਲ ਮਾਰਦੇ ਤਣਾ ਵੀ ਹੁੰਦਾ ਇਹਦਾ, ਹਲ ਵੀ ਮਾਰਦੇ ਆਪਾਂ ਨਾਲ ਨਾਲ।
ਹਾਂ ਤੇ ਬਾਕੀ ਗੁਰਪ੍ਰੀਤ ਜਲੰਧਰ ਵਾਲਾ ਕੀ ਕਹਿੰਦੇ, ਕੀ ਰੇਟ ਚੱਲੀ ਜਾਂਦਾ ਹੁਣ ਸਫੈਦੇ ਦਾ?
ਜਲੰਧਰ ਵਾਲਾ ਬਾਰਾਂ ਸੌ ਰੁਪਏ
ਬਾਰਾਂ ਸੌ ਰੁਪਏ ਕੁਇੰਟਲ ਦਾ, ਬਾਰਾਂ ਸੌ ਰੁਪਏ ਕੁਇੰਟਲ ਦਾ ਰੇਟ ਚੱਲੀ ਜਾਂਦਾ।
ਪੱਟ ਕੇ ਲੈ ਜਾਏਗਾ ਇਹਨੂੰ।
ਜਿਵੇਂ ਕਹਿੰਦਾ ਆਪਾਂ ਹਜ਼ਾਰ ਰੁਪਏ ਦਾ ਮੰਨ ਲਓ ਇਕੱਲਾ ਬਾਲਾਂ ਦਾ ਰੇਟ ਹੀ ਆ। ਤੇ ਬਾਕੀ ਮੰਨ ਲਓ ਜੇ ਹਜ਼ਾਰ ਰੁਪਏ ਦੇ ਹਿਸਾਬ ਨਾਲ ਵੀ ਆਪਣਾ ਵਿਕਦਾ ਪੰਜ ਸਾਲਾਂ ਨੂੰ, ਚੱਲ ਰੇਟ ਦਾ ਕਿਹੜਾ ਕਿਸੇ ਦੇ ਬੰਨਿਆ ਹੁੰਦਾ ਹੈ।
ਤਿੰਨ ਸੌ ਰੁਪਏ ਕੁਆਟਲ ਲਾ ਲੈ ਯਾਰ, ਕੂੜੇ ਦਾ ਰੇਟ ਲਾ ਲਾ ਤਿੰਨ ਸੌ ਰੁਪਏ ਕੁਆਟਲ।
ਹਾਂ
ਅੱਜ ਲੱਕੜ ਦਾ ਰੇਟ ਹਜ਼ਾਰ ਰੁਪਏ ਕੁਆਟਲ ਹੈ ਅੱਗ ਵਾਲੀ ਦਾ।
ਹੂੰ ਜੇ ਹਜ਼ਾਰ ਰੁਪਏ ਕੁਇੰਟਲ ਦਾ ਰੇਟ ਵੀ ਪੈਂਦਾ, ਘੱਟੋ ਘੱਟ ਤਿੰਨ ਕੁਇੰਟਲ ਦਾ ਹੋ ਜਾਂਦਾ ਪੰਜ ਸਾਲਾਂ 'ਚ ਸਫੈਦਾ।
ਹਾਂ,
ਪੰਜ ਲਾ ਲਓ, ਛੇ ਲਾ ਲਓ, ਚਾਰ ਲਾ ਲਓ ਨਾ, ਉਹ ਤੁਹਾਡੀ ਮਿਹਨਤ ਵੀ ਕਿੰਨੇ ਸਾਲਾਂ 'ਚ ਤੁਸੀਂ ਕਰਦੇ ਹੋ। ਪਰ ਜਿਹੜੇ ਤਰੀਕੇ ਨਾਲ ਅਸੀਂ ਲਾ ਰਹੇ ਹਾਂ ਉਹ ਵੀ ਤੁਹਾਨੂੰ ਤਰੀਕਾ ਦੱਸਾਂਗੇ। ਊਂ ਤਾਂ ਲੱਗਦਾ ਛੇ ਸੱਤ ਸੌ ਰੁਪਏ ਸਫੈਦਾ ਲੱਗਦਾ ਕਿੱਲੇ 'ਚ,
ਨਾ ਨਾ ਨਾ, ਪੰਜ ਸੌ, ਪੰਜ ਸੌ ਵੀਹ, ਪੰਜ ਸੌ ਅੱਸੀ ਮੈਕਸੀਮਮ ਲੱਗਦਾ।
ਪੰਜ ਸੌ ਅੱਸੀ ਲਾਉਂਦੇ ਆ ਹੁਸ਼ਿਆਰਪੁਰ ਵਾਲੇ। ਤੇ ਉਹ ਕਹਿੰਦੇ ਵੀ ਹੁਣ ਇਦੋਂ ਪਹਿਲਾਂ ਜਿਹੜੀ ਅਸੀਂ ਇਹਨਾਂ ਦੀ ਕਟਿੰਗ ਲਈ ਆ ਪੰਜ ਸਾਲਾਂ ਬਾਅਦ ਜਾਂ ਸੱਤ ਸਾਲਾਂ ਬਾਅਦ ਦਸ ਲੱਖ ਬਾਰਾਂ ਲੱਖ ਦੀ ਕਹਿੰਦਾ ਕਿੱਲੇ 'ਚ ਹੋਈ ਆ।
ਬਾਰਾਂ ਲੱਖ
ਤੇ ਜਿਹੜੇ ਤਰੀਕੇ ਨਾਲ ਆਪਾਂ ਲਾ ਰਹੇ ਹਾਂ ਸਫੈਦਾ, ਉਹਦੇ ਉਹਦੇ ਤਰੀਕੇ ਨਾਲ ਲੱਗੂਗਾ ਹਜ਼ਾਰ ਸਫੈਦਾ ਕਿੱਲੇ ਦਾ। ਹਜ਼ਾਰ ਤੋਂ ਉੱਤੇ ਵੀ ਲੱਗ ਜੂ, ਪਰ ਹਜ਼ਾਰ ਮੰਨ ਲਓ ਐਵਰੇਜ। ਤੇ ਹਜ਼ਾਰ ਸਫੈਦਾ ਲੱਗੂਗਾ। ਇਹਨੂੰ ਪਾਣੀ ਦੀ ਥੋੜ੍ਹੀ ਜ਼ਿਆਦਾ ਲੋੜ ਹੁੰਦੀ ਹੈ ਤਾਂ ਅਸੀਂ ਹਾਂ ਇੱਕ ਹਜ਼ਾਰ ਚਾਲੀ ਲਾਏ ਸੀ ਕਿੱਲੇ 'ਚ।
ਆਪਾਂ ਇੱਕ ਹਜ਼ਾਰ ਚਾਲੀ ਲਾਈ ਸੀ ਉਹਦੇ।
ਇਹਨੂੰ ਥੋੜ੍ਹੀ ਪਾਣੀ ਦੀ ਜ਼ਿਆਦਾ ਲੋੜ ਹੁੰਦੀ ਹੈ, ਤਾਂ ਕਰਕੇ ਅਸੀਂ ਉਸ ਕੀ ਤਰੀਕੇ ਨਾਲ ਹੀ ਲਾ ਰਹੇ ਹਾਂ ਵੀ ਨਾਲ ਤਾਂ ਛਾਂ ਘੱਟ ਪਵੇ। ਅਸੀਂ ਲਾ ਰਹੇ ਹਾਂ ਦੋ ਲਾਈਨਾਂ, ਠੀਕ ਆ। ਚਾਰ ਫੁੱਟ ਤੇ ਲਾਈਨ ਟੂ ਲਾਈਨ ਦਾ ਇੱਕ ਇੱਕ ਲਾਈਨ ਚਾਰ ਫੁੱਟ ਛੱਡ ਛੱਡ ਕੇ ਆ, ਦੂਜੀ ਚਾਰ ਫੁੱਟ ਛੱਡ ਕੇ, ਜਿਹੜੇ ਸਫੈਦੇ ਤੋਂ ਸਫੈਦੇ ਦੀ ਦੂਰੀ ਉਹ ਚਾਰ ਫੁੱਟ ਆ। ਤੇ ਉਹ ਲਾਉਂਦੇ ਹੁੰਦਾ ਬਾਰਾਂ ਬਾਈ ਬਾਰਾਂ ਤੇ, ਤੇ ਚਾਰ ਬਾਈ ਚਾਰ ਤੇ ਲਾਉਣ ਦਾ ਸਾਡਾ ਮਤਲਬ ਇਹ ਹੈ ਵੀ ਜਿਹੜਾ ਵਿਚਾਲੇ ਥਾਂ ਰਹਿ ਜੂ ਚਾਰ ਫੁੱਟ, ਉਹਦੇ 'ਚ ਖਾਲ ਬਣ ਜੂਗਾ। ਮੰਨ ਲਓ ਸਫੈਦੇ ਨਾਲ ਨਾਲ ਵੱਟ ਹੋ ਜੂਗੀ ਤਾਂ ਉਹਦੇ ਵਿੱਚ ਖਾਲ ਬਣ ਜੂਗਾ, ਉਹ ਖਾਲ ਦੇ ਵਿੱਚ ਪਾਣੀ ਮੰਨ ਲਓ ਫਸਲ ਨਾਲ ਇਹਨੂੰ ਵੱਧ ਲੱਗੀ ਜਾਣਗੇ, ਠੀਕ ਆ। ਮੰਨ ਲਓ ਜੇ ਦਸ ਦਿਨਾਂ ਬਾਅਦ ਗਰਮੀਆਂ 'ਚ ਪਾਣੀ ਛੱਡਣਾ, ਸਿਆਲਾਂ 'ਚ ਚਾਹੇ ਪੰਦਰਾਂ ਵੀਹ ਦਿਨਾਂ ਬਾਅਦ ਪਾਣੀ ਛੱਡਣਾ, ਉਹ ਤਰੀਕੇ ਨਾਲ ਫਿਰ ਜਿੰਨਾ ਕੁ ਇਹਨੂੰ ਪਾਣੀ ਵੱਧ ਲੱਗੂਗਾ ਉਨੀ ਕੁ ਇਹਦੀ ਗਰੋਥ ਵੱਧ ਜੂ ਤੇ ਇਨਕਮ ਵੀ ਵੱਧ ਜੂ, ਕਿਉਂਕਿ ਪੰਜ ਸੌ ਦੀ ਥਾਂ 'ਤੇ ਜਦੋਂ ਹਜ਼ਾਰ ਸਫੈਦਾ ਲੱਗੂਗਾ ਤੇ ਆਪਾਂ ਜਿਵੇਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਲਾਉਣਾ ਰੇਟ ਇਹਦਾ ਵੀ, ਜੇ ਮੰਨ ਲਓ ਲੱਕੜ ਦੇ ਰੇਟ 'ਚ ਵੀ ਲਾਈਏ, ਵੈਸੇ ਤਾਂ ਚੌਦਾਂ ਸੌ ਰੇਟ ਚੱਲੀ ਜਾਂਦਾ ਹੋਣਾ, ਤਾਂ ਜੇ ਹਜ਼ਾਰ ਰੁਪਈਆ ਵੀ ਲਾਈਏ ਤਾਂ ਤਿੰਨ ਕੁਇੰਟਲ ਤਿੰਨ ਹਜ਼ਾਰ ਦਾ ਹੋ ਗਿਆ। ਇੱਕ ਸਫੈਦਾ ਤਿੰਨ ਹਜ਼ਾਰ ਬਣਦਾ ਪੰਜ ਸਾਲਾਂ ਬਾਅਦ। ਬਾਕੀ ਇਹ ਚੀਜ਼ਾਂ ਦੇ ਕੋਈ ਆਪਾਂ ਐਵੇਂ ਦਾਅਵੇ ਕਰੀਏ ਕਿ ਉਹ ਆਪਾਂ ਕਰਦੇ ਨਹੀਂ ਗੱਲ, ਹੈ ਨਾ। ਪਹਿਲੀ ਗੱਲ ਤਾਂ ਆਪਾਂ ਆਪ ਹੀ ਲਾਈ ਜਾਂਦੇ ਹਾਂ, ਬਾਕੀ ਜੇ ਕਿਸੇ ਨੇ ਲਾਉਣਾ ਤਾਂ ਆਪਾਂ ਇਹ ਗੱਲ ਸੋਚ ਕੇ ਚੱਲਦੇ ਹਾਂ ਵੀ ਹਜ਼ਾਰ ਸਫੈਦਾ ਤਿੰਨ ਹਜ਼ਾਰ ਦੇ ਹਿਸਾਬ ਨਾਲ ਕਿੱਥੇ ਜਾਊ ਗੱਲ। ਜੇ ਉਦੋਂ ਅੱਧ ਦਾ ਵਿਕ ਗਿਆ ਤਾਂ ਵੀ ਬਹੁਤ ਰੁਪਈਏ ਹੋ ਜਾਣਗੇ। ਤੇ ਵਿੱਚ ਘੱਟੋ ਘੱਟ ਚਾਰ ਸਾਲ ਤਾਂ ਇਹਨੇ ਫੁੱਲ ਫਸਲ ਹੀ ਦੇਣੀ, ਇੱਕ ਸਾਲ ਘੱਟ ਲਾ ਲਓ। ਬਾਕੀ ਇਹ ਜੀ ਹਾਂ, ਬਾਕੀ ਜਦੋਂ ਸੋਲਾਂ ਫੁੱਟ ਥਾਂ ਰਹਿ ਗਿਆ ਵਿਚਾਲੇ ਲਾਈਨ ਟੂ ਲਾਈਨ, ਉਹਦੇ ਵਿੱਚ ਦੀ ਮਸ਼ੀਨ ਵੀ ਟੱਪ ਸਕਦੀ ਆ, ਠੀਕ ਆ।
ਜਿਹੜੇ ਹਿਸਾਬ ਨਾਲ ਆਪਾਂ ਲਾਉਣੇ ਯਾਰ ਫਸਲ ਕਿੰਨੇ ਟਾਈਮ?
ਤੇ ਮੰਨ ਲਓ ਧੁੱਪ ਰੋਸ਼ਨੀ ਵੀ ਉਹ 'ਚ ਵਧੀਆ ਪਊਗੀ। ਬਾਕੀ ਜਿਹੜੀ ਇਹ ਵੈਰਾਈਟੀ ਹੁੰਦੀ ਆ ਨਾ ਪੀ ਤੇ, ਆ ਦੇਖੋ ਇਹਦਾ ਕੋਈ ਕੋਈ ਡਾਣਾ ਗਾ ਯਾਰ, ਛਾਂ ਤਾਂ ਕੋਈ ਇਹਦੀ ਹੈ ਹੀ ਨਹੀਂ ਐਡੀ ਜ਼ਿਆਦਾ, ਠੀਕ ਆ। ਜਿਉਂ ਜਿਉਂ ਵੱਡਾ ਹੋਈ ਜਾਊਗਾ ਛਾਂ ਇਹਦੀ ਘਟਦੀ ਜਾਊਗੀ। ਆਹ ਦੇਖੋ, ਤਾਂ ਬਹੁਤ ਵਧੀਆ ਚੀਜ਼ ਆ। ਤੇ ਜਿਹਨੇ ਸਫੈਦਾ ਲਾਉਣਾ, ਬਾਕੀ ਜਿਹੜੇ ਭਰਾਵਾਂ ਨੇ ਕਿੱਲਿਆਂ ਦੇ ਕਿੱਲੇ ਲਾਏ ਵੇ ਆ ਉਹਨਾਂ ਨੇ ਵੀ ਲਾਈ ਆ। ਖੇਤੀ ਆ ਜਿਹੜੀ, ਖੇਤੀ ਰਿਸਕ 'ਤੇ ਹੁੰਦੀ ਆ, ਤਾਂ ਖੇਤੀ 'ਚ ਕੁਛ ਕਰਨਾ ਤਾਂ ਰਿਸਕ ਤਾਂ ਲੈਣਾ ਪਊਗਾ। ਬਾਕੀ ਜਿਵੇਂ ਅਸੀਂ ਸੋਚਿਆ ਵਿੱਚ ਸਬਜ਼ੀਆਂ ਵਗੈਰਾ ਦੀ ਖੇਤੀ ਕਰਾਂਗੇ ਜਾਂ ਹਲਦੀ ਵਗੈਰਾ ਜਾਂ ਗੰਨਾ ਵਗੈਰਾ ਇਹ 'ਚ ਲਾਵਾਂਗੇ, ਤਾਂ ਉਹਦੇ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈਗੀ ਇਹ। ਇੱਕ ਤਰ੍ਹਾਂ ਦੀ ਜਿਵੇਂ ਕਹਿੰਦੇ ਹੁੰਦੇ ਐਫ ਡੀ ਆ। ਅੱਜ ਜਿਹੜਾ ਇਹ 'ਤੇ ਖਰਚਾ ਹੋ ਜੂ ਹੋ ਜੂ, ਵੀਹ ਬਾਈ ਰੁਪਏ ਪਲਾਂਟ ਮਿਲ ਜਾਂਦਾ ਇਹਦਾ, ਤੇ ਇਹ ਤੋਂ ਬਾਅਦ ਪੰਜ ਸਾਲਾਂ ਬਾਅਦ ਫਿਰ ਨਜ਼ਾਰੇ ਹੀ ਆ। ਆ ਦੇਖੋ ਚਾਅ ਨਹੀਂ ਚੱਕਿਆ ਜਾਂਦਾ ਮੁੰਡੇ ਤੋਂ, ਹੈਂ ਛੇ ਸਾਲਾਂ ਦੀ ਐਫ ਡੀ ਕਰਾ ਤੀ ਗੁਰਪ੍ਰੀਤ ਕਹਿੰਦਾ।
ਛੇ ਸਾਲ ਦੀ ਆਪਣੀ ਕਰਾ ਦੀ ਯਾਰ ਅੱਜ ਆਪਾਂ ਛੇ ਸਾਲ ਦੀ ਆਪਣੀ ਕਰਾ।
ਤੇ ਦਵਾਈ ਅਸੀਂ ਮਾਰਤੀ ਪਹਿਲੀ, ਇੱਕ ਢੋਲੀ ਰਹਿ ਗਈ ਸੀ ਉਹ ਮਾਰਦੇ ਹੁਣ। ਬਾਥੂ ਵਾਲੀ ਗੁੱਲੀ ਡੰਡੇ ਵਾਲੀ ਦਵਾਈ ਅਸੀਂ ਪਹਿਲੀ ਮਾਰਤੀ, ਮੁੜ ਕੇ ਸਫੈਦਾ ਖਰਾਬ ਨਾ ਹੋਵੇ। ਤਾਂ ਬਸ ਇਹ ਤੋਂ ਬਾਅਦ ਅਸੀਂ ਲਾਉਣ ਦੀ ਤਿਆਰੀ ਆ। ਲੈ ਵੀ ਦੋਸਤੋ, ਲਾ ਕੇ ਸਫੈਦੇ ਤੇ ਨਾਲ ਦੀ ਨਾਲ ਛੱਡਤਾ ਪਾਣੀ ਕਣਕ ਨੂੰ। ਦਵਾਈ ਗੱਲ ਕਰਤੀ ਸੀ ਬਾਥੂ ਵਾਲੀ, ਤੇ ਆਹ ਘੇਰਾ ਰਹਿ ਗਿਆ ਸਫੈਦੇ ਕੇ ਮੁੱਕ, ਸ਼ਾਮ ਨੂੰ ਆਉਣਗੇ, ਲਾਵਾਂਗੇ ਕੱਲ੍ਹ ਨੂੰ। ਤੇ ਸਫੈਦਾ ਬਲੌਗ ਦੀ ਹੋ ਗਈ ਸਮਾਪਤੀ। ਲੈ ਵੀ ਸਤਿ ਸ੍ਰੀ ਅਕਾਲ ਦੋਸਤੋ, ਅੱਜ ਫੇਰ ਚੱਲ ਪਿਆ ਆਪਾਂ ਸਫੈਦੇ ਲੈਣ, ਕੁਛ ਘਟ ਗਏ ਸੀਗੇ ਤੇ ਨਾਲ ਬੈਠਾ ਸਾਡੇ ਵਾਲਾ ਮੁੰਡਾ ਚਾਚੇ ਦਾ। ਤੇ ਧੁੰਦ ਬਹੁਤ ਆ ਗਈ, ਦਿਖਾਉਣੇ ਆ ਤੁਹਾਨੂੰ, ਪੂਰੀ ਫੁੱਲ ਧੁੰਦ ਆ ਗਈ। ਤੇ ਵੋਟਾਂ ਦਾ ਵੀ ਦੇਣਾ, ਮੈਂ ਕਿਹਾ ਚੱਲ ਪਹਿਲਾਂ ਆਹ ਕੰਮ ਨਿਬੇੜ ਲਈਏ, ਫਿਰ ਮੁੰਡਾ ਗੁੱਸੇ ਹੋਊ ਮੇਰੇ ਸਫੈਦੇ ਉਹਦੇ ਵਿਚਾਲੇ ਪਏ ਆ। ਅੱਠ ਸੌ ਦਾ ਲੱਗ ਗਿਆ ਸੀ, ਕੁਛ ਹੋਰ ਲੈਣ ਜਾਂਦੇ ਆ। ਤੇ ਆਹ ਗੱਲਬਾਤ ਆ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਸਾਰੀ ਜਾਣਕਾਰੀ ਤੁਹਾਨੂੰ ਡਿਟੇਲ 'ਚ ਦੇਵਾਂਗੇ, ਕਿਵੇਂ ਲਾਏ ਸਫੈਦੇ, ਕਿੰਨੇ ਲੱਗੇ ਆ, ਕਿਹੜੀ ਵੈਰਾਈਟੀ ਆ, ਆਲ ਟੂ ਜ਼ੈਡ ਇਨਫੋਰਮੇਸ਼ਨ ਇਸੇ ਬਲੌਗ 'ਚ ਹੋਊਗੀ। ਲੈ ਵੀ ਦੋਸਤੋ, ਅੱਜ ਆਪਾਂ ਲਾਉਣਾ ਸੀ ਸਫੈਦਾ ਜਿਹੜਾ ਆਪਣਾ ਰਹਿ ਗਿਆ ਸੀਗਾ। ਆਹ ਦੇਖੋ, ਨੀਅਰ ਅਬਾਊਟ ਗਿਆਰਾਂ ਸਾਢੇ ਗਿਆਰਾਂ ਸੌ ਲੱਗ ਗਿਆ ਕਿੱਲੇ ਦੇ ਵਿੱਚ ਸੋਲਾਂ ਬਾਈ ਚਾਰ ਤੇ, ਠੀਕ ਆ। ਤੁਹਾਨੂੰ ਦਿਖਾ ਦਿੰਨੇ ਆ ਵੀ ਕਿਹੜੇ ਲੋਟ ਆਪਾਂ ਲਾਇਆ ਹੈਗਾ। ਆਹ ਦੇਖੋ, ਮੰਨ ਲਓ ਇੱਧਰ ਸੋਲਾਂ ਫੁੱਟ ਥਾਂ ਛੱਡ ਕੇ ਆਹ ਲਾਈਨ ਆ ਗਈ ਸੋਲਾਂ ਫੁੱਟ ਪਹਿਲੀ, ਤੇ ਇਹ ਤੋਂ ਆਹ ਲਾਈਨ ਆ ਜਿਹੜੀ ਇਹ ਫਿਰ ਚਾਰ ਫੁੱਟ ਛੱਡ ਗਿਆ। ਇਹ ਤੋਂ ਜਿਹੜਾ ਆਹ ਸਫੈਦਾ ਇਹ ਚਾਰ ਫੁੱਟ ਛੱਡ ਗਿਆ ਮੰਨ ਲਓ, ਫੇਰ ਫੇਰ ਸੋਲਾਂ ਫੁੱਟ ਛੱਡਿਆ ਗਿਆ, ਕਿਉਂਕਿ ਆਹ ਕਣਕ ਤੋਂ ਬਾਅਦ ਇੱਥੇ ਵੱਟਾਂ ਪਾ ਕੇ ਇਹਦਾ ਖਾਲ ਬਣ ਜੂ, ਇੱਕ ਵੱਟ ਇੱਥੇ ਪੈ ਜੂਗੀ ਤੇ ਇੱਕ ਵੱਟ ਉੱਥੇ ਪੈ ਜੂਗੀ। ਤੇ ਅੱਜ ਫਿਰ ਲਾਈ ਜਾਂਦੇ ਆ ਸਫੈਦੇ। ਤੇ ਉਹ ਸਫੈਦੇ ਹੋ ਗਏ ਸਾਡੇ ਡੇਢ ਸਾਲ ਦੇ ਹੋ ਗਏ ਗੁਰਪ੍ਰੀਤ, ਉਹ ਦੋ ਸਾਲ ਦੇ ਹੋ ਗਏ ਸਫੈਦੇ। ਪੂਰੀ ਟੌਪ ਵਧੀਆ ਗਰੋਥ ਉਹਨਾਂ ਦੀ ਵੀ, ਦਿਖਾ ਦਿੰਦੇ ਤੁਹਾਨੂੰ ਜ਼ੂਮ ਕਰਕੇ। ਆਹ ਦੇਖੋ, ਤੇ ਗਿਆਰਾਂ ਸਾਢੇ ਗਿਆਰਾਂ ਸੌ ਹੁਣ ਲਾਤਾ ਕਿੱਲੇ 'ਚ, ਸੋਲਾਂ ਬਾਈ ਚਾਰ ਬਾਈ ਚਾਰ, ਚਾਰ ਫੁੱਟ ਚੌਵੀ ਇੰਚ ਮੋਟਾਈ ਦਾ ਹੋ ਗਿਆ ਦੋ ਸਾਲ 'ਚ ਸਫੈਦਾ। ਤੇ ਆਹ ਸਫੈਦਾ ਐਂ ਲਾਇਆ ਫਿਰ ਅਸੀਂ ਕਿੱਲੇ ਕਿੱਲੇ ਹੀ ਲਾਤਾ। ਮੈਂ ਲਾਤਾ ਪੌਣਾ ਕਿੱਲਾ ਤੇ ਗੁਰਪ੍ਰੀਤ ਨੇ ਲਾਤਾ ਕਿੱਲਾ। ਮੇਰੇ ਲੱਗਿਆ ਅੱਠ ਸੌ ਸਫੈਦਾ ਪੌਣੇ ਕਿੱਲੇ 'ਚ, ਤੇ ਇਹਦੇ ਲੱਗ ਗਿਆ ਗਿਆਰਾਂ ਸੌ ਵਾਂਗੂ, ਗਿਆਰਾਂ ਸੌ ਤੋਂ ਵੱਧ ਲੱਗ ਗਿਆ, ਠੀਕ ਆ। ਤੇ ਖਾਲ ਪਾਉਣ ਦਾ ਤੇ ਸੋਲਾਂ ਫੁੱਟ ਛੱਡਣ ਦਾ ਆਪਣਾ ਮਾਈਂਡ ਸੈਟ ਇਹ ਸੀਗਾ ਵੀ ਨਾਲੇ ਤਾਂ ਸੋਲਾਂ ਫੁੱਟ ਦੀ ਪਿਛਲੀ ਕਣਕ ਵੱਢੀ ਜਾਇਆ ਕਰੂ, ਕੱਟ ਲੰਘ ਜਾਇਆ ਕਰੂ, ਨਾਲੇ ਜਿਹੜੀਆਂ ਦੋ ਲਾਈਨਾਂ ਪਾਈਆਂ ਇਹਨਾਂ 'ਤੇ ਵੱਟ ਪਾ ਕੇ ਖਾਲ ਹੋ ਜੂ, ਖਾਲ 'ਚ ਪਾਣੀ ਵੱਧ ਲੱਗੀ ਜਾਊ। ਕਿਉਂਕਿ ਜਿੰਨਾ ਇਹ ਪਾਣੀ ਥੋੜ੍ਹਾ ਜਿਹਾ ਆਪਾਂ ਵੱਧ ਲਾ ਦਾਂਗੇ ਪੰਦਰਾਂ ਵੀਹ ਦਿਨਾਂ 'ਚ, ਗਰਮੀਆਂ 'ਚ ਪੰਦਰਾਂ ਦਿਨਾਂ ਤੋਂ ਲਾਈ ਚਲੇ ਚਾਹੇ ਉਨੀ ਗਰੋਥ ਵੱਧ ਕਰਦਾ। ਜੇ ਆਪਾਂ ਫਸਲ ਨੂੰ ਪਾਣੀ ਵੱਧ ਲਾਉਂਦੇ ਫਿਰ ਫਸਲ ਨੂੰ ਜਿਵੇਂ ਹੁਣ ਕਣਕ ਬੀਜਤੀ ਜਾਂ ਵਿੱਚ ਵਿਚਾਲੇ ਕੋਈ ਲਸਣ ਸਬਜ਼ੀ ਲਾਉਣੀ ਹੈ ਤਾਂ ਉਹ ਫਿਰ ਜ਼ਿਆਦਾ ਪਾਣੀ ਝੱਲਦੀ ਨਹੀਂ ਫਸਲ। ਆਹ ਖਾਲਾਂ ਖਾਲਾਂ 'ਚ ਆਪਾਂ ਪਾਣੀ ਲਾ ਦਿਆ ਕਰਾਂਗੇ। ਅਤੇ ਬਾਕੀ ਡਿਮਾਂਡ ਬਹੁਤ ਹੋ ਰਹੀ ਹੈ ਹੁਣ ਸਫੈਦੇ, ਕਈ ਬੰਦੇ ਮੰਗੀ ਜਾਂਦੇ ਆ। ਆਪਾਂ ਵੀਹ ਰੁਪਏ ਸਫੈਦਾ ਦੇਈ ਜਾਂਦੇ ਹਾਂ ਜਿਵੇਂ ਜੇ ਆਪਾਂ ਨੂੰ ਆਇਆ ਸੀਗਾ, ਅਤੇ ਹੁਣ ਸਫੈਦਾ ਆ ਨਹੀਂ ਰਿਹਾ, ਇੱਕ ਤਾਂ ਧੁੰਦਾਂ ਪੈਣ ਲੱਗ ਗਈਆਂ, ਇੱਕ ਡਿਮਾਂਡ ਹੁਣ ਬਾਹਲੀ ਹੋ ਰਹੀ, ਸਫੈਦਾ ਲੱਗੀ ਬਹੁਤ ਜਾਂਦਾ। ਪਰ ਇਹ ਚੀਜ਼ ਦੀ ਐਂ ਵੀ ਮੰਨ ਲਓ ਫੈਕਟਰੀਆਂ 'ਚ ਵੀ ਡਿਮਾਂਡ ਜ਼ਿਆਦਾ ਫਰਨੀਚਰ ਵਗੈਰਾ 'ਚ, ਪਲਾਈ ਬਣਨ ਲੱਗ ਗਈ, ਹੋਰ ਚੀਜ਼ਾਂ ਬਣਨ ਲੱਗ ਗਈਆਂ, ਫੈਕਟਰੀਆਂ ਹੁਣ ਪੰਜਾਬ 'ਚ ਬਹੁਤ ਲੱਗ ਗਈਆਂ। ਪਹਿਲਾਂ ਜਗਾਧਰੀ ਜਗੂਧਰੀ ਵੀ ਨਹੀਂ ਪਾਪੂਲਰ 'ਤੇ ਸਫੈਦਾ ਵਿਕਦਾ ਸੀ, ਹੁਣ ਇੱਧਰ ਰਾਮਪੁਰ ਵਾਲੀ ਸਾਈਡ ਹੀ ਤਿੰਨ ਚਾਰ ਫੈਕਟਰੀਆਂ ਲੱਗ ਰਹੀਆਂ ਨੇ। ਅਤੇ ਬਾਕੀ ਟਰੇਆਂ ਹੋ ਗਈਆਂ ਨੇ, ਉਹ ਵੀ ਆਪਾਂ ਲਾਵਾਂਗੇ। ਅਤੇ ਬਾਕੀ ਹੈ ਨਾ ਇਹ ਚੀਜ਼ਾਂ ਦੇ ਜਿਹੜੀ ਫਸਲ ਆ ਗਈ ਇਹਦੇ ਰੇਟ ਡਿਪੈਂਡ ਕਰ ਦਿੰਦਾ ਟਾਈਮ ਟੂ ਟਾਈਮ। ਬਾਕੀ ਦੇਖੋ ਸੋਚ ਕੇ ਤਾਂ ਆਪਾਂ ਚੰਗੇ ਲਾਇਆ ਆ ਪਿਆ ਚੀਜ਼ ਬਹੁਤ ਘੈਂਟ ਆ ਇਹ ਪੀ ਤੇ ਪੀ ਦੀ ਨਿਸ਼ਾਨੀ ਇਹੀ ਹੈ, ਜਿਹੜਾ ਨਵਾਂ ਪੱਤਾ ਕੱਢਦਾ ਇਹ ਪੀਲਾ ਹੀ ਹੁੰਦਾ ਇਹ। ਅਤੇ ਆਹ ਚੀਜ਼ ਆ, ਆਹ ਗੱਲ ਆ ਬਾਤ ਆ। ਇਹ ਹੈਗਾ ਖੇਤ, ਕਹਿੰਦੇ ਆ ਪੰਜਾਬ ਵਰਗੀ ਰੀਸ ਨਹੀਂ। ਕਮਾਦ, ਗੰਨਾ, ਕਣਕਾਂ, ਸਫੈਦੇ, ਸਰਮਾਂ, ਹਰਾ ਪੱਠਾ, ਫੈਕਟਰੀਆਂ ਵਾਲੀਆਂ ਹੋ ਗਈਆਂ ਹੁਣ, ਸੈਲਰ, ਸਾਰਾ ਕੁਛ। ਇਹ ਹੈ ਗੱਲਬਾਤ।